ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਖਾਸ ਰਿਪੋਰਟ। ਇਸਲਾਮੀਆ ਸੀਨੀਅਰ ਸੈਕੰਡਰੀ ਸਕੂਲ ਮਲੇਰਕੋਟਲਾ ਦੀ ਬ੍ਰਾਂਚ ਨੰਬਰ ਇੱਕ ਵਿਖੇ ਪੰਜਵੀਂ ਕਲਾਸ ਦੇ ਬੱਚਿਆਂ ਲਈ ਵਿਦਾਇਗੀ ਸਮਾਰੋਹ ਆਯੋਜਿਤ ਕੀਤਾ ਗਿਆ। ਇਸ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਸਕੂਲ ਦੇ ਪ੍ਰਿੰਸੀਪਲ ਮੁਹੰਮਦ ਜ਼ਮੀਲ ਨੇ ਸ਼ਿਰਕਤ ਕੀਤੀ, ਜਦਕਿ ਸਕੂਲ ਦੀਆਂ ਵੱਖ-ਵੱਖ ਬ੍ਰਾਂਚਾਂ ਦੇ ਮੁਖੀ ਵੀ ਮਹਿਮਾਨਾਂ ਵਜੋਂ ਹਾਜ਼ਰ ਰਹੇ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸੀਨੀਅਰ ਪੱਤਰਕਾਰ ਸ਼ਹਾਬੁੱਦੀਨ, ਪੱਤਰਕਾਰ ਮੁੰਸ਼ੀ ਫਾਰੂਕ, ਪੱਤਰਕਾਰ ਯਾਸੀਨ ਅਲੀ, ਪੱਤਰਕਾਰ ਸ਼ਾਹਿਦ ਜ਼ੁਬੈਰੀ, ਐਡਵੋਕੇਟ ਜ਼ਾਹਿਦ ਜੱਜੀ ਅਤੇ ਸ਼ਮਸ਼ਾਦ ਚੌਕ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਲ ਹੋਏ। ਸਮਾਗਮ ਦੀ ਸ਼ੁਰੂਆਤ ਬ੍ਰਾਂਚ ਇੰਚਾਰਜ ਮੁਹੰਮਦ ਇਮਰਾਨ ਵੱਲੋਂ ਆਏ ਹੋਏ ਮਹਿਮਾਨਾਂ ਦਾ ਸਵਾਗਤ ਕਰਕੇ ਕੀਤੀ ਗਈ। ਇਸ ਤੋਂ ਬਾਅਦ ਪ੍ਰਿੰਸੀਪਲ ਮੁਹੰਮਦ ਜ਼ਮੀਲ ਅਤੇ ਪੱਤਰਕਾਰ ਮੁੰਸ਼ੀ ਫਾਰੂਕ ਨੇ ਬੱਚਿਆਂ ਨੂੰ ਮਿਹਨਤ, ਅਨੁਸ਼ਾਸਨ ਅਤੇ ਉੱਚੇ ਲਕਸ਼ ਹਾਸਲ ਕਰਨ ਲਈ ਪ੍ਰੇਰਿਤ ਕੀਤਾ। ਅੰਤ ਵਿੱਚ ਬੱਚਿਆਂ ਵੱਲੋਂ ਰੰਗਾਰੰਗ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤੇ ਗਏ, ਜਿਨ੍ਹਾਂ ਨੇ ਸਮਾਗਮ ਦੀ ਰੌਣਕ ਵਧਾ ਦਿੱਤੀ ਅਤੇ ਹਾਜ਼ਰੀਨ ਵੱਲੋਂ ਖੂਬ ਸਰਾਹਨਾ ਕੀਤੀ।
ਹੁੰਦਾ ਇਹਦੇ ਵਿੱਚ ਔਰ ਇਸ ਬ੍ਰਾਂਚ ਨੂੰ ਛੱਡ ਕੇ ਦੂਸਰੀ ਜਗ੍ਹਾ ਜਾਣਗੇ। ਖੁਸ਼ੀ ਇਸ ਗੱਲ ਦੀ ਹੁੰਦੀ ਹੈ ਕਿ ਉਹ ਇੱਕ ਪੜਾਅ ਨੂੰ ਪੂਰਾ ਕਰਦੇ ਹੋਏ ਦੂਸਰੇ ਪੜਾਅ ਦੇ ਵੱਲ ਜਾਂਦੇ ਹਨ। ਹਮੇਸ਼ਾ ਟੀਚਰ ਔਰ ਮਾਂ-ਬਾਪ, ਹਮੇਸ਼ਾ ਉਹਨਾਂ ਦੀ ਇਹੀ ਦੁਆ ਹੁੰਦੀ ਹੈ ਕਿ ਸਾਡੇ ਬੱਚੇ ਇਸ ਤੋਂ ਅੱਗੇ ਵਧਣ, ਇੱਕ ਚੰਗੀ ਮੰਜ਼ਿਲ ਤੇ ਜਾਣ, ਦੇਸ਼ ਦੀ ਸੇਵਾ ਕਰਨ, ਆਪਣੇ ਸਮਾਜ ਦੇ ਵਿੱਚ ਰਹਿ ਕੇ ਅੱਛੀਆਂ ਸਿੱਖਿਆਵਾਂ ਫੈਲਾਉਣ। ਹਮੇਸ਼ਾ ਆਪਣੇ ਬੜਿਆਂ ਦੀ ਆਦਰ ਆਦਰ ਕਰੋ, ਅਹ ਆਪਣੇ ਛੋਟੇ ਬੱਚਿਆਂ ਨੂੰ ਇੱਕ ਸਿੱਖਿਆ ਅੱਛੀ ਦਿਓ ਤਾਂ ਕਿ ਉਹ ਵੀ ਅੱਗੇ ਜਾ ਸਕਣ। ਮੈਂ ਬੱਚਿਆਂ ਦੇ ਲਈ ਕਹਾਂਗਾ ਕਿ ਤੁਹਾਡੇ ਲਈ ਹਮੇਸ਼ਾ ਕਦੇ ਬ੍ਰਾਂਚ ਦੇ ਦਰਵਾਜ਼ੇ ਖੁੱਲੇ ਹਨ। ਜਦੋਂ ਵੀ ਕੋਈ ਕਿਸੇ ਨੂੰ ਨਹੀਂ ਪਤਾ ਲੱਗਾ ਕਿਸੇ ਚੀਜ਼ ਬਾਰੇ, ਤਾਂ ਆਪਣੇ ਟੀਚਰਾਂ ਕੋਲ ਆਓ, ਆਪਣੇ ਟੀਚਰਾਂ ਨੂੰ ਉਸੇ ਤਰ੍ਹਾਂ ਹੀ ਐਜ਼ it is ਮਿਲੋ। ਜੇ ਉਹਨਾਂ ਨੂੰ ਕੋਈ ਜ਼ਰੂਰਤ ਪੈਂਦੀ ਹੈ, ਕੋਈ ਉਹਨਾਂ ਨੂੰ ਪੁੱਛੋ ਕਿ ਕੋਈ ਪਾਸੇ ਅੱਗੇ ਜਾਣ ਬਾਰੇ, ਕੋਈ ਕਿਸੇ ਸਕੂਲ ਦੇ ਬਾਰੇ ਜਾਂ ਕੋਈ ਹੋਰ ਕੋਈ ਜ਼ਰੂਰਤ ਹੈ ਇੱਥੇ, ਤਾਂ ਹਮੇਸ਼ਾ ਤੁਹਾਡੇ ਲਈ ਹਾਜ਼ਰ ਰਹਿਣਗੇ। ਇਨਸ਼ਾਅੱਲਾ ਤੁਸੀਂ ਜਿਵੇਂ ਬੁਆਏਜ਼ ਨੇ ਆਪਣੇ
ਆਈਆਂ ਹਨ ਔਰ ਮੈਂ ਬੜਾ ਮਹਿਸੂਸ ਕੀਤਾ ਕਿ ਉਸ ਸਮੇਂ ਜਿਸ ਪੜ੍ਹਾਈ ਦੀ ਅੱਜ ਮਾਡਰਨ ਸਕੂਲਾਂ ਦੀ ਭਰਮਾਰ ਚੱਲ ਰਹੀ ਹੈ, ਚੰਗੇ ਚੰਗੇ ਸਕੂਲ ਬਣ ਰਹੇ ਹਨ ਔਰ ਸਾਡੇ ਬੜੇ ਘਰਾਣੇ ਦੇ ਬੱਚੇ ਉੱਥੇ ਪੜ੍ਹਦੇ ਹਨ, ਪਰ ਇਹ ਜਿਹੜੇ ਬੱਚੇ ਬੈਠੇ ਹਨ, ਇਹ ਉਹਨਾਂ ਘਰਾਣਿਆਂ ਨਾਲੋਂ ਵੀ ਕਿਤੇ ਘੱਟ ਨਹੀਂ ਨਜ਼ਰ ਆ ਰਹੇ। ਇਹਨਾਂ ਦੀ ਜਿਹੜੀ ਪਰਫਾਰਮੈਂਸ ਤੇ ਦੇਖ ਰਹੇ ਹਾਂ, ਟੀਚਰਾਂ ਦੀ ਮਿਹਨਤ ਸਾਹਮਣੇ ਆ ਰਹੀ ਦਿਖਾਈ ਦੇ ਰਹੀ ਹੈ ਕਿ ਟੀਚਰਾਂ ਨੇ ਕਿਵੇਂ।
ਅਸਲਾਮ, ਮੇਰਾ ਨਾਮ ਹੈ ਇਮਰਾਨ ਖਾਨ। I'm the incharge of branch number one. ਅੱਜ ਜਿਹੜਾ ਪ੍ਰੋਗਰਾਮ ਤਾਂ ਸਾਡਾ ਇੱਕ ਫੇਅਰਵੈਲ ਦਾ ਪ੍ਰੋਗਰਾਮ ਹੈ ਫਿਫਥ ਵਾਲੇ ਦਾ, ਕਿ ਜਿਹੜੇ ਫੋਰਥ ਵਾਲੇ, ਇੱਕ ਰਸਮ ਸ਼ੁਰੂ ਤੋਂ ਚੱਲਦੀ ਜਾਂਦੀ ਹੈ ਇੱਕ ਕਿ ਫੋਰਥ ਵਾਲੇ ਫਿਫਥ ਵਾਲਿਆਂ ਨੂੰ, ਆਪਣੇ ਸੀਨੀਅਰਸ ਨੂੰ ਅ, ਆਪਣੇ ਦਿੰਦੇ ਆ, ਫੇਅਰਵੈਲ ਦਿੰਦੇ ਆ। ਉਹਦੇ ਉੱਪਰ ਇੱਕ ਅੱਛਾ ਨੇ ਪ੍ਰੋਗਰਾਮ ਆਰਗੇਨਾਈਜ਼ ਦਿੱਤਾ ਕੀਤਾ ਥਾ, ਜਿਹਦੇ ਵਿੱਚ ਸਾਡੇ ਪ੍ਰਿੰਸੀਪਲ ਸਰ, ਇੰਚਾਰਜ ਸਾਹਿਬਾਨ ਔਰ ਨਾਲ ਸਾਡੇ ਜਿਹੜੇ ਗੈਸਟ ਥੇ, ਸਾਰੇ ਆਏ ਹੋਏ ਥੇ ਉਰੇ। ਸ਼ਾਹੀ ਸਾਹਿਬ, ਸ਼ਾਬੁਦੀਨ ਸਾਹਿਬ, ਮੁੰਸ਼ੀ ਸਾਹਿਬ, ਯਾਸਿਨ ਸਾਹਿਬ ਐਂਡ ਬਾਕੀ ਆਲ ਇਨ ਆਲ ਜ਼ਾਹਿਦ ਖਾਨ ਐਡਵੋਕੇਟ, ਮੁਹੰਮਦ ਸ਼ਮਸ਼ਾਦ, ਉਹ ਜਿਹੜੇ member of the construction committee of ਇਸਲਾਮੀਆ ਸੀਨੀਅਰ ਸੈਕੰਡਰੀ ਸਕੂਲ, ਉਹ ਵੀ ਇੱਥੇ ਮੌਜੂਦ ਥੇ। ਉਹਨਾਂ ਦੀ ਦੇਖ ਰੇਖ ਦੇ ਵਿੱਚ ਅੱਜ ਉਹਨਾਂ ਨੇ ਪ੍ਰੋਗਰਾਮ ਨੂੰ ਦੇਖਿਆ ਔਰ ਉਹਨਾਂ ਨੇ ਇਸ ਚੀਜ਼ ਦੀ ਬਹੁਤ ਐਪਰੀਸ਼ੀਏਸ਼ਨ ਕੀਤੀ। ਸਪੈਸ਼ਲੀ ਮੁੰਸ਼ੀ ਫਾਰੂਕ ਸਾਹਿਬ ਨੇ, ਉਹਨਾਂ ਨੇ ਸਟੇਜ ਤੇ ਬੱਚਿਆਂ ਨੂੰ ਬਹੁਤ ਮੋਟੀਵੇਟ ਕੀਤਾ। ਨਾਲ ਉਹਨਾਂ ਨੇ ਕੈਸ਼ ਦਾ ਪ੍ਰਾਈਜ਼ ਵੀ ਦਿੱਤਾ ਇੱਕ ਹਜ਼ਾਰ ਦਾ ਬੱਚਿਆਂ ਵਾਸਤੇ, ਜੋ ਬਹੁਤ ਅੱਛਾ ਲੱਗਿਆ। ਉਰੇ ਸਾਰੇ ਜਣੇ ਆਏ, ਮੈਂ ਉਹਨਾਂ ਦਾ ਬਹੁਤ thanks ਕਰਦਾ ਉਰੇ ਆਉਣ ਤੇ। ਆਪਣਾ ਕੀਮਤੀ ਸਮਾਂ ਕੱਢ ਕੇ ਉਰੇ ਉਹਨਾਂ ਨੇ ਸਾਨੂੰ ਟਾਈਮ ਦਿੱਤਾ, ਇਹ ਉਹਨਾਂ ਦਾ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। ਇੱਕ ਵਾਰ ਫੇਰ ਮੈਂ ਆਪਣੀ ਤਰਫ ਤੋਂ, ਆਪਣੇ ਸਟਾਫ ਦੀ ਤਰਫ ਤੋਂ, ਪ੍ਰਿੰਸੀਪਲ ਸਰ ਦੀ ਤਰਫ ਤੋਂ ਉਰੇ ਉਹਨਾਂ ਦਾ ਆਉਣ ਤੇ, ਸਾਡੇ ਬੱਚਿਆਂ ਦਾ ਹੌਸਲਾ ਅਫਜ਼ਾਈ ਕਰਨ ਦੇ ਉੱਪਰ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ, thanks ਕਰਦਾ। ਸਲਾਮ।
ਮੈਡਮ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸੁਮਈਆ ਹੈ।
ਅਹ ਮੈਡਮ, ਅੱਜ ਜਿਹੜੀ ਬੱਚਿਆਂ ਦੀ ਫੇਅਰਵੈਲ ਪਾਰਟੀ ਹੋਈ ਹੈ, ਇਹਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ ਕਿ ਬੱਚੇ ਤੁਸੀਂ ਮੋਟੀਵੇਟ ਕੀਤੇ ਨੇ, ਬੱਚੇ ਨੂੰ ਪੜ੍ਹਾ ਰਹੇ ਹੋ, ਇਸ ਫੰਕਸ਼ਨ ਨੂੰ ਵੀ ਕਿਵੇਂ ਦੇਖ ਰਹੇ ਹੋ?
ਜੀ ਸਰ, ਜਿਵੇਂ ਕਿ ਸਾਡੇ ਤੁਹਾਨੂੰ ਦੱਸਿਆ ਹੀ ਹੈ ਕਿ ਸਾਡੀ ਫੇਅਰਵੈਲ ਪਾਰਟੀ ਹੈ। ਇਹ ਇੱਕ ਸ਼ੁਰੂ ਤੋਂ ਹੀ ਇੱਕ ਰਸਮ ਚੱਲੀ ਆਈ ਹੈ ਕਿ ਸਾਡੀ ਸੀਨੀਅਰ ਮੋਸਟ ਕਲਾਸ ਇੱਥੇ ਬ੍ਰਾਂਚ ਨੰਬਰ ਇੱਕ ਦੀ ਫਿਫਥ ਹੈ ਔਰ ਉਹ ਫਿਫਥ ਕਲਾਸ ਆਪਣੀ ਅਗ- ਅ, ਅਗਲੀ ਸਟੱਡੀ ਦੇ ਲਈ, ਆਪਣੀ ਹਾਇਰ ਸਟੱਡੀ ਦੇ ਲਈ ਜੋ ਇੱਥੇ ਫਿਫਥ ਕੰਪਲੀਟ ਕਰਕੇ ਨੈਕਸਟ ਲੈਵਲ ਪਰ ਜਾ ਰਹੀ ਹੈ, ਤਾਂ ਉਹਨਾਂ ਨੂੰ ਐਪਰੀਸ਼ੀਏਟ ਕਰਨ ਲਈ, ਉਹਨਾਂ ਨੂੰ ਮੋਟੀਵੇਟ ਕਰਨ ਲਈ, ਉਹਨਾਂ ਨੂੰ ਇਹ ਜਤਾਉਣ ਲਈ ਕਿ ਉਹ ਸਾਡੇ ਲਈ ਵਾਸਤੇ ਬਹੁਤ ਹੀ ਇੰਪੋਰਟੈਂਟ ਨੇ ਬੱਚੇ ਉਹ, ਔਰ ਉਹਨਾਂ ਨੂੰ ਅਸੀਂ ਦੁਆਵਾਂ ਦੇ ਕੇ ਇੱਥੋਂ ਵਿਦਾ ਕਰ ਰਹੇ ਹਾਂ। ਤਾਂ ਇਸ ਮੌਕੇ ਪਰ ਸਾਨੇ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ, ਜਿਹਨੂੰ ਅਸੀਂ ਫੇਅਰਵੈਲ ਪਾਰਟੀ ਦਾ ਨਾਮ ਅ, ਦਿੰਦੇ ਹਾਂ। ਅ, ਹਮੇਸ਼ਾ ਹਰ ਸਕੂਲ ਵਿੱਚ ਇਹੀ ਹੁੰਦਾ ਹੈ ਕਿ ਅਸੀਂ ਬੱਚਿਆਂ ਨੂੰ ਇੰਸਪੀਰੇਸ਼ਨ ਦੇ ਲਈ, ਉਹਨਾਂ ਦੀ ਉਹਨਾਂ ਨੂੰ ਮੋਟੀਵੇਟ ਕਰਨ ਦੇ ਲਈ ਇਹ ਚੀਜ਼ਾਂ ਅਸੀਂ ਆਰਗੇਨਾਈਜ਼ ਕੀਤੀਆਂ ਨੇ ਔਰ ਉਹਨਾਂ ਨੇ ਬੱਚਿਆਂ ਨੇ ਬਹੁਤ ਹੀ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਿਆ ਹੈ। ਪ੍ਰੋਗਰਾਮ ਇੱਥੇ ਬਹੁਤ ਹੀ ਅੱਛਾ ਕੀਤਾ ਹੈ, ਆਪਣੀ ਪਾਰਟੀਸਪੇਸ਼ਨ ਦਿੱਤੀ ਹੈ ਔਰ ਬੱਚੇ ਬਹੁਤ ਹੀ ਮਿਹਨਤ ਕੀਤੀ ਹੈ ਉਹਨਾਂ ਨੇ ਇਸ ਪ੍ਰੋਗਰਾਮ ਦੇ ਲਈ।